ਜੰਮੂ ਕਸ਼ਮੀਰ ਦੇ ਨੌਸ਼ੇਰਾ ਵਿੱਚ pakistan ਨੇ ਫਿਰ ceasefire ਦਾ ਉਲੰਘਣ ਕੀਤਾ, ਜਿਸ ਦਾ ਭਾਰਤੀ ਸੈਨਾ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਭਾਰਤੀ ਸੈਨਾ ਨੇ pakistan ਦੇ ਕਈ Bunker ਤਬਾਹ ਕਰ ਦਿੱਤੇ ਨੇ। ਰਿਪੋਰਟ ਦੇ ਮੁਤਾਬਿਕ ਭਾਰਤੀ ਸੈਨਾ ਨੇ ਐਂਟੀ ਗਾਈਡਡ ਮਿਜ਼ਾਈਲ ਨਾਲ ਪਾਕਿਸਤਾਨੀ ਚੌਂਕੀਆਂ ਤੇ ਹਮਲਾ ਕਰਕੇ ਉਹਨਾਂ ਨੂੰ ਤਬਾਹ ਕਰ ਦਿੱਤਾ। ਭਾਰਤੀ ਸੈਨਾ ਨੇ ਕਰੀਬ ਸੱਤ ਮਿਜ਼ਾਈਲਾਂ ਦੇ ਜ਼ਰੀਏ ਇਹਨਾਂ ਬੰਕਰਾਂ ਤੇ ਹਮਲਾ ਕੀਤਾ ਹੈ। ਇਸ ਮਹੀਨੇ pakistan ਨੇ ਕਈ ਵਾਰ ਐਲਓਸੀ ਤੇ ceasefire ਦਾ ਉਲੰਘਣ ਕੀਤਾ ਹੈ। ਇੱਕ ਮਈ ਨੂੰ pakistan ਨੇ ਜੰਮੂ ਕਸ਼ਮੀਰ ਦੇ ਪੁੰਛ ਵਿੱਚ ਭਾਰਤੀ ਚੌਂਕੀਆਂ ਤੇ ਗੋਲੇਬਾਰੀ ਅਤੇ ਮੋਰਟਾਰ ਦੇ ਨਾਲ ਹਮਲਾ ਕੀਤਾ ਸੀ, ਜਿਸ ਵਿੱਚ ਦੋ ਭਾਰਤੀ ਜਵਾਨ ਸ਼ਹੀਦ ਹੋ ਗਏ ਸੀ। ਬੀਐਸਐਫ ਨੇ ਦੱਸਿਆ ਕਿ pakistan ਦੀ border ਐਕਸ਼ਨ ਟੀਮ ਯਾਨੀ ਬੈਟ ਨੇ ਜਵਾਨਾਂ ਦੇ ਲਾਸ਼ਾਂ ਦੇ ਨਾਲ ਛੇੜਛਾੜ ਵੀ ਕੀਤੀ ਸੀ। ਹਾਲਾਂਕਿ ਪਾਕਿਸਤਾਨੀ ਸੈਨਾ ਨੇ ਲਾਸ਼ਾਂ ਦੇ ਨਾਲ ਛੇੜਛਾੜ ਦੀ ਗੱਲ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ ਅਤੇ ਐਲਓਸੀ ਤੇ ceasefire ਉਲੰਘਣ ਦੇ ਸਬੂਤ ਵੀ ਮੰਗੇ ਸੀ। ਇਸ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਰਕਾਰ ਦੀ ਆਲੋਚਨਾ ਕੀਤੀ ਜਾ ਰਹੀ ਹੈ।